फिर आपको पैसे तो देखो वापस देने पड़ेगी वरना ये तो कर्ज है जो बढ़ता जाता है ये तो बोझ है जैसे इंसान की उम्र बढ़ती है ना उसी तरह बो, जो बोझ है ना अच्छा। हमें इस लोग का तो दावत पूरा फायदा उठाना है आज आपने यहाँ से जाना नहीं है जब तक कि आपका फैसला नहीं करें ठीक है मैडम ने आपका फैसला करा है ना 90 परसेंट की बच्चे पैदा हों मोटिवेट दें डोंट दें लेट दें गो आज रात तो वो आपके फाइनल डेस्ट नहीं होते हैं आवारा ठीक है लेकिन एक ऐ ਐਕਚੁਅਲੀ ਅ ਹੈਡ ਆਫ ਦ ਫੈਮਿਲੀ ਬੋਲੇ ਤੋ ਫੈਮਿਲੀ ਉਹ ਜਿਹੜੀ ਹੈ ਬਾਕੀ ਕੋਟਾ ਸੈਸ਼ਨ ਕਰ ਕਰ ਪ੍ਰੈਸ ਅਰੇਂਜਮੈਂਟ ਕਰ ਆਈ ਨਵਜੋਤਪੁਰ ਦਿਸਕਿੰਸ ਸੈਸ਼ਨਸ ਜੱਜ ਫਰੀ ਕੋਰ ਵੈਲਕਮ 올 द ਸਿਟੀਜ਼ਨਸ ਆਫ ਫਰੀ ਕੋਰ ਸੈਸ਼ਨਸ ਡਿਵੀਜ਼ਨ ਟੂ ਦ ਸੈਕੰਡ ਕੁਆਰਟਰਲੀ ਨੈਸ਼ਨਲ ਲੋਕ ਅਦਾਲਤ ਵਿਚ ਵੀ ਆਰ ਗੋਇੰਗ ਟੂ ਹੋਲਡ ਟੂਡੇ ਦਿਸ ਲੋਕ ਅਦਾਲਤ ਇਸ ਗੋਇੰਗ ਟੂ ਬੀ ਦ ਸੈਕੰਡ ਕੁਆਰਟਰਲੀ ਲੋਕ ਅਦਾਲਤ ਆਫ ਦ ਇਅਰ ਮੈਂ ਸਾਰਿਆਂ ਨੂੰ ਬੜੇ ਫਖਰ ਨਾਲ ਦੱਸਣਾ ਚਾਹ ਰਹੀ ਹਾਂ ਕਿ ਇਸ ਲਈ ਇਹ ਲੋਕ ਅਦਾਲਤਾਂ ਵਾਂਗੂ ਅਸੀਂ ਉਮੀਦ ਕਰਦੇ ਹਾਂ ਕਿ ਇਹ ਲੋਕ ਅਦਾਲਤ ਵੀ ਸਾਡੀ ਆਪ ਸਾਰਿਆਂ ਦੀ ਅਸਿਸਟੈਂਸ ਦੇ ਨਾਲ ਇੱਕ ਸਕਸੈਸ ਹੋਏਗੀ ਉਮੀਦ ਕਰਦੇ ਹਾਂ ਕਿ 3600 ਕੇਸ ਜੋ ਕਿ ਅੱਜ ਲੋਕ ਅਦਾਲਤ ਦੇ ਵਿੱਚ ਟੇਕ ਅਪ ਹੋਣਗੇ ਵੱਖਰੀਆਂ ਵੱਖਰੀਆਂ ਬੈਂਚਸ ਵੱਲੋਂ ਐਟਲੀਸਟ 50% ਜਾਂ ਉਸ ਤੋਂ ਵੀ ਜ਼ਿਆਦਾ ਸਕਸੈਸਫੁਲ ਹੋਣਗੇ ਸਾਰਿਆਂ ਨੂੰ ਹਲਾਸ਼ੇਰੀ ਦਿੰਦੇ ਹੋਇਆ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਇੱਕ ਲੋਕ ਅਦਾਲਤ ਦਾ ਬੈਂਚ ਜੋ ਕਿ ਮੈਡਮ ਮੋਨਿਕਾ ਲੰਬਾ ਸਿਵਲ ਜੱਜ ਸੀਨੀਅਰ ਡਿਵੀਜ਼ਨ ਹੋਲਡ ਕਰਨ ਜਾ ਰਹੇ ਹਨ 15 ਸਾਲ ਪੁਰਾਣਾ ਪਾਰਟੀਸ਼ਨ ਦਾ ਕੇਸ ਜੋ ਕਿ ਪਾਰਟੀਆਂ ਪਿਛਲੇ 15 ਸਾਲਾਂ ਤੋਂ ਲੜ ਰਹੀਆਂ ਸਨ ਉਹ ਅੱਜ ਕੰਪਰੋਮਾਈਜ਼ ਹੋ ਰਿਹਾ ਹੈ ਤੇ ਪਾਰਟੀਆਂ ਬਿਲਕੁਲ ਸ਼ਾਂਤੀਪੂਰਵਕ ਆਪਣੇ 15 ਸਾਲ ਪੁਰਾਣੇ ਕੇਸ ਦਾ ਫੈਸਲਾ ਕਰਨ ਜਾ ਰਹੀਆਂ ਉਸੇ ਤਰੀਕੇ ਦੇ ਨਾਲ ਇੱਕ ਕਾਫੀ ਪੁਰਾਣਾ ਕੇਸ ਜਿਹਦੇ ਵਿੱਚ ਇੱਕ 70 ইয়ার 올ਡ ਸੀਨੀਅਰ ਸਿਟੀਜ਼ਨ ਦਾ ਮਾਮਲਾ ਸੀਗਾ ਉਹ ਵੀ ਉਸੇ ਲੋਕ ਅਦਾਲਤ ਨੇ ਅੱਜ ਉਸ ਕੇਸ ਨੂੰ ਪੂਰੀ ਤਰ੍ਹਾਂ ਸ਼ਾਂਤੀਪੂਰਵਕ ਉਹਦਾ ਫੈਸਲਾ ਕਰ ਦੇਣਾ ਉਸੇ ਤਰੀਕੇ ਦੇ ਨਾਲ ਸਾਡੀ ਜਿਹੜੀ ਸੈਕਸ਼ਨ 138 ਨੈਗੋਸ਼ੀਏਬਲ ਇਨਸਟਰੂਮੈਂਟਸ ਐਕਟ ਵਾਲੀ ਕੋਰਟ ਹੈ ਮੈਡਮ ਦਮਨਦੀਪ ਕਮਲ ਹੀਰਾ ਦੀ ਉਹਨਾਂ ਨੇ ਵੀ ਕਾਫੀ ਸਾਰੇ ਕੇਸਸ ਜਿਹੜੇ ਨੇ ਚੈੱਕ ਬਾਊਂਸਿੰਗ ਵਾਲੇ ਨੈਸ਼ਨਲ ਲੋਕ ਅਦਾਲਤ ਵਿੱਚ ਉਹਨਾਂ ਦੇ ਫੈਸਲੇ ਕਰਨੇ ਆ ਜਿਨ੍ਹਾਂ ਦੇ ਵਿੱਚੋਂ ਦੀ ਇੱਕ 6 ਸਾਲ ਪੁਰਾਣਾ ਵਾ ਇੱਕ 5 ਇਅਰ 올ਡ ਹੈ ਬਾਕੀ ਤਾਂ ਹੋਰ ਕਾਫੀ ਸਾਰੇ ਕੇਸਸ ਨੇ ਉਸੇ ਤਰੀਕੇ ਦੇ ਨਾਲ ਸਾਡੀ ਜਿਹੜੀ ਫੈਮਿਲੀ ਕੋਰਟ ਹੈ ਉਹ ਬਹੁਤ ਸਾਰੇ ਕੇਸਸ ਦਾ ਫੈਸਲਾ ਕਰਨ ਜਾ ਰਹੀ ਹੈ ਪਾਰਟੀਆਂ ਸ਼ਾਂਤੀਪੂਰਵਕ ਆਪਣੇ ਕੇਸਾਂ ਦੇ ਫੈਸਲੇ ਕਰਨਗੇ ਉਮੀਦ ਕਰਦੀਆਂ ਕਿ ਫਰੀਦਕੋਟ ਜ਼ਿਲ੍ਹੇ ਦੇ ਨਾਗਰਿਕ ਇਸ ਤੋਂ ਇੱਕ ਅੱਛਾ ਸਬਕ ਲੈਣਗੇ ਕਿ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਜਾਂ ਕਿਸੇ ਵੀ ਲੋਕ ਅਦਾਲਤ ਦੇ ਵਿੱਚ ਜਿਹੜਾ ਫੈਸਲਾ ਕੀਤਾ ਜਾਂਦਾ ਹੈ ਉਹ ਇੱਕ ਤਰ੍ਹਾਂ ਦਾ ਪੂਰੀ ਤਰ੍ਹਾਂ ਕੰਪਲੀਟ ਫੈਸਲਾ ਹੁੰਦਾ ਹੈ ਉਸ ਫੈਸਲੇ ਦੇ ਅਧੀਨ ਅਗੇਂਸਟ ਕੋਈ ਅਪੀਲ ਲੈ ਨਹੀਂ ਕਰਦੀ ਸੋ ਇੱਕ ਵਾਰੀ ਦੇ ਲਈ ਪੂਰੀ ਕੰਪਲੀਟ ਤੌਰ ਤੇ ਪਾਰਟੀਆਂ ਆਪਣੇ ਕੇਸਾਂ ਦੇ ਫੈਸਲੇ ਕਰ ਸਕਦੀਆਂ ਨੇ ਇਸ ਲਈ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੀਆਂ ਕਿ ਜਿਨ੍ਹਾਂ ਦੇ ਵੀ ਕੇਸਸ ਆਲਰੇਡੀ ਕੋਰਟਾਂ 'ਚ ਚੱਲ ਰਹੇ ਨੇ ਉਹ ਕਿਸੇ ਵੀ ਵਕਤ ਆ ਕੇ ਕਿਸੇ ਵੀ ਕੋਰਟ ਦੇ ਵਿੱਚ ਜਿੱਥੇ ਉਹਨਾਂ ਦਾ ਕੇਸ ਚੱਲ ਰਿਹਾ ਹੈ ਐਪਲੀਕੇਸ਼ਨ ਦੇ ਕੇ ਆਪਣਾ ਕੇਸ ਲੋਕ ਅਦਾਲਤ ਦੇ ਵਿੱਚ ਟੇਕ ਅਪ ਕਰਵਾ ਸਕਦੇ ਨੇ ਤੇ ਸ਼ਾਂਤੀਪੂਰਵਕ ਆਪਣੇ ਕੇਸਾਂ ਦੇ ਫੈਸਲੇ ਕਰਵਾਓ ਲੋਕ ਅਦਾਲਤ ਦੇ ਫੈਸਲੇ ਦੇ ਵਿੱਚ ਦੋਨੋਂ ਧਿਰਾਂ ਹੀ ਜੇਤੂ ਹੁੰਦੀਆਂ ਨੇ ਸੋ ਉਮੀਦ ਕਰਦੀ ਹਾਂ ਕਿ ਸਾਰੇ ਇਸ ਲੋਕ ਅਦਾਲਤ ਦਾ ਪੂਰੀ ਤੌਰ ਤੇ ਫਾਇਦਾ ਉਠਾਣਗੇ ਥੈਂਕ ਯੂ ਵੈਰੀ ਮਚ